ਹਾਂਜੀ ਸਾਥੀਓ, ਆਪਣੀ ਸੱਤਵੀਂ ਪੇਸ਼ਕਸ਼ ਦੇ ਵਿੱਚ ਆਪਾਂ ਸੰਬੰਧਿਤ ਕਿਤਾਬ ਦਾ ਪੰਜਵਾਂ ਭਾਗ ਪੜ੍ਹਦੇ ਹਾਂ, ਕਲਾ ਅਤੇ ਮੁਹਾਜ਼ ਦੇ ਦੌਰੇ। ਦੇਸ਼ ਭਗਤੀ ਦੀ ਮਹਾਨ ਜੰਗ ਛਿੜ ਗਈ। ਬੋਲਸ਼ੋਈ ਥੀਏਟਰ ਇੱਕਦਮ ਸੁੰਨਾ ਪੈ ਗਿਆ। ਫਨਕਾਰਾਂ ਦੀ ਟੋਲੀ ਤੋਂ ਬਹੁਤਿਆਂ ਨੂੰ ਕੁਈਬੀਸ਼ੇਵ ਲਿਜਾਇਆ ਗਿਆ। 1000 ਤੋਂ ਵੱਧ ਕਲਾਕਾਰ ਸੰਗੀਤ ਮੰਡਲੀਆਂ ਬਣਾ ਮੁਹਾਜ਼ 'ਤੇ ਚਲੇ ਗਏ। ਹੋਰ ਬਹੁਤ ਸਾਰੇ ਰੱਖਿਆ ਉਸਾਰੀ 'ਚ ਚਲੇ ਗਏ ਅਤੇ ਹੋਰ ਬਹੁਤ ਰੈੱਡ ਆਰਮੀ 'ਚ ਭਰਤੀ ਹੋ ਗਏ। ਮੈਨੂੰ ਸਰਕਾਰੀ ਮੈਂਬਰਾਂ ਦੀ ਮਾਸਕੋ ਅੰਦਰ ਅਤੇ ਉਹਨਾਂ ਦੀਆਂ ਮੁਹਾਜ਼ ਫੇਰੀਆਂ ਦੌਰਾਨ ਹਿਫਾਜ਼ਤ ਕਰਨ ਲਈ ਇੱਕ 30 ਮੈਂਬਰੀ ਗਾਰਡ ਗਰੁੱਪ ਦਿੱਤਾ ਗਿਆ। ਬਹੁਤ ਸਮੇਂ ਤੋਂ ਇਹ ਕਹਾਣੀਆਂ ਘੜੀਆਂ ਜਾ ਰਹੀਆਂ ਹਨ, ਝੂਠ ਤੂਫਾਨ ਤੇ ਨੰਗੀ ਚਿੱਟੀ ਗਲਤ ਬਿਆਨੀ ਕੀਤੀ ਜਾ ਰਹੀ ਹੈ ਕਿ ਜੰਗ ਨੇ ਸਟਾਲਿਨ ਨੂੰ ਮੋਕ ਲਾ ਦਿੱਤੀ ਸੀ। ਇਸ ਝੂਠ ਤੂਫਾਨ ਦੇ ਸਾਹਵੇਂ ਮੈਂ ਇੱਕ ਘਟਨਾ ਦਾ ਵੇਰਵਾ ਸੁਣਾਉਂਦਾ ਹਾਂ। 5 ਮਈ ਨੂੰ ਕ੍ਰੈਮਲਿਨ ਵਿਖੇ ਇੱਕ ਮੀਟਿੰਗ 'ਚ ਇੱਕ ਉੱਚ ਫੌਜੀ ਅਫਸਰ ਨੇ ਕਿਹਾ ਕਿ ਕੇਂਦਰੀ ਕਮੇਟੀ ਲਈ ਇੱਕ ਬਖ਼ਤਰਬੰਦ ਗੱਡੀ ਤਿਆਰ-ਬਰ-ਤਿਆਰ ਹੈ ਅਤੇ ਇਹ ਗੁਪਤ ਹੈ। ਸਟਾਲਿਨ ਨੇ ਉਸ ਨੂੰ ਲੰਮੇ ਹੱਥੀਂ ਲਿਆ। "ਕੀ ਬਕਵਾਸ ਹੈ ਇਹ? ਕਿਹੜੀ ਬਖ਼ਤਰਬੰਦ ਹਿਫਾਜ਼ਤੀ ਰੇਲਗੱਡੀ ਦੀ ਗੱਲ ਕਰਦੇ ਹੋ, ਜਦੋਂ ਦੁਸ਼ਮਣ ਤਾਂ ਸੋਵੀਅਤ ਯੂਨੀਅਨ ਦੀਆਂ ਸਰਹੱਦਾਂ ਦੇ ਧੁਰ ਅੰਦਰ ਤੱਕ ਘੁਸਿਆ ਫਿਰਦਾ ਹੈ?" ਤੁਸੀਂ ਆਪ ਹੀ ਇਸ ਬਿਆਨ ਤੋਂ ਨਤੀਜਾ ਕੱਢ ਸਕਦੇ ਹੋ। ਜੰਗ ਦੇ ਸ਼ੁਰੂ 'ਚ ਸੋਵੀਅਤ ਰੂਸ 'ਤੇ ਕੀਤੇ ਜਰਮਨ ਹਮਲੇ ਦੀ ਖ਼ਬਰ ਸਟਾਲਿਨ ਨੂੰ ਮਾਰਸ਼ਲ ਜ਼ੂਕੋਵ ਨੇ ਦਿੱਤੀ ਸੀ। ਸੁਬਹ ਦੇ 3 ਵਜੇ ਹੀ ਸਟਾਲਿਨ ਕ੍ਰੈਮਲਿਨ ਸਥਿਤ ਆਪਣੇ ਦਫ਼ਤਰ 'ਚ ਆਇਆ। ਉਸ ਤੋਂ ਬਾਅਦ ਜ਼ੂਕੋਵ ਅਤੇ ਤਿਮੋਸ਼ੈਨਕੋ ਆਏ। ਸਟਾਲਿਨ ਮਾਸਕੋ ਦੀਆਂ ਗਲੀਆਂ 'ਚ ਜਰਮਨ ਹਵਾਈ ਹਮਲਿਆਂ ਦੌਰਾਨ ਵੀ ਤੁਰਿਆ ਫਿਰਦਾ ਰਹਿੰਦਾ ਸੀ। ਉਹ ਸਮਝਦਾ ਸੀ ਕਿ ਲੋਕਾਂ ਨੂੰ ਇਹ ਦਿਸਣਾ ਚਾਹੀਦਾ ਹੈ ਕਿ ਉਹ ਉਹਨਾਂ ਦਰਮਿਆਨ ਹੈ ਅਤੇ ਇਹ ਕਿ ਉਹਨਾਂ ਦਾ ਆਗੂ ਉਹਨਾਂ ਨਾਲ ਹੈ ਅਤੇ ਇਹ ਕਿ ਉਹ ਰਾਜਧਾਨੀ ਮਾਸਕੋ 'ਚ ਹੀ ਹੈ ਅਤੇ ਉਹਨੇ ਸੁਰੱਖਿਆ ਦੀ ਕਮਾਨ ਸੰਭਾਲੀ ਹੋਈ ਹੈ। ਹੋਰ ਵੀ ਇਹ ਕਿ ਉਹ Gorky Street, Yemelianov Valley, Smolensky Square ਦੀਆਂ ਤਮਾਮ ਚੌਕੀਆਂ 'ਚ ਵੀ ਗਿਆ। ਇਸ ਸਾਰੇ ਦਾ ਸੰਤਰੀਆਂ ਅਤੇ ਫੌਜੀ ਜਵਾਨਾਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਪਿਆ। ਜੰਗ ਦੇ ਸ਼ੁਰੂ 'ਚ ਕਈ ਵਾਰ ਸਟਾਲਿਨ ਸਵੇਰੇ ਦੇ 4 ਵਜੇ ਕਲੂਜ਼ਕੀ ਸਕੁਏਅਰ 'ਚ ਹੁੰਦਾ, ਪੈਰਾਂ ਹੇਠ ਟੁੱਟੇ ਕੱਚ ਦੀ ਕਰਚ-ਕਰਚ ਹੋ ਰਹੀ ਹੁੰਦੀ। ਸਾਡੇ ਆਸ-ਪਾਸ ਲੱਕੜ ਦੇ ਬਣੇ ਮਕਾਨ ਸਨ। ਐਂਬੂਲੈਂਸਾਂ ਇੱਧਰ-ਉੱਧਰ ਆ ਜਾ ਰਹੀਆਂ ਸਨ, ਮਰਿਆਂ ਨੂੰ ਚੁੱਕੀ ਅਤੇ ਜ਼ਖ਼ਮੀ ਸ਼ਹਿਰੀਆਂ ਅਤੇ ਫ਼ੌਜੀਆਂ ਦੀ ਦੇਖਭਾਲ ਕਰਦੀਆਂ। ਮਾਸਕੋ 'ਚ ਆਪਣੇ ਬੱਚੇ ਚੁੱਕੀ ਕਰਾਹ ਰਹੀਆਂ ਔਰਤਾਂ ਨੇ ਸਾਨੂੰ ਘੇਰਿਆ ਹੋਇਆ ਸੀ। ਹੰਝੂਆਂ ਭਰੀਆਂ ਅੱਖਾਂ 'ਚ ਉਹਨਾਂ ਵੱਲ ਦੇਖਦਿਆਂ ਸਟਾਲਿਨ ਨੇ ਵਲਾਸਿਕ ਨੂੰ ਕਿਹਾ, "ਬੱਚਿਆਂ ਨੂੰ ਧੁਰ ਅੰਦਰ ਪਿੰਡਾਂ ਵੱਲ ਕੱਢ ਲਿਜਾਣਾ ਚਾਹੀਦਾ ਹੈ।" ਸਾਰੇ ਖੜ੍ਹੇ ਇਉਂ ਤੱਕ ਰਹੇ ਸਨ, ਜਿਵੇਂ ਕਹਿ ਰਹੇ ਹੋਣ ਕਿ ਜਰਮਨ ਧਾੜਵੀਆਂ ਨੂੰ ਰੈੱਡ ਆਰਮੀ ਕਦੋਂ ਠੱਲ੍ਹ ਪਾਵੇਗੀ। ਸਟਾਲਿਨ ਨੇ ਇੰਨਾ ਚਿਰ ਪਰਿਚਿਤ ਲਫ਼ਜ਼ਾਂ ਨਾਲ ਉਹਨਾਂ ਨੂੰ ਦਿਲਾਸਾ ਦਿੱਤਾ, "ਠੱਲ੍ਹ ਪਾਊਗੀ ਅਤੇ ਇੱਕ ਦਿਨ ਅਸੀਂ ਛੁੱਟੀਆਂ ਮਨਾਵਾਂਗੇ ਅਤੇ ਆਪਦੀਆਂ ਇਹਨਾਂ ਹੀ ਗਲੀਆਂ 'ਚ ਭੰਗੜੇ ਪਾਵਾਂਗੇ।" ਜਰਮਨ ਹਵਾਈ ਜਹਾਜ਼ਾਂ ਦੀ ਬੰਬਾਰੀ ਕਾਰਨ ਅਸੀਂ ਗੋਰਕੀ ਸਟਰੀਟ ਵਿੱਚ ਵੜ ਗਏ। ਹੱਥ 'ਚ ਟਾਰਚ ਫੜੀ ਔਰਤ ਸਟਾਲਿਨ ਕੋਲ ਆਈ ਅਤੇ ਉਹਨੇ ਸਟਾਲਿਨ ਨੂੰ ਝਾੜ ਪਾਈ, "ਕਾਮਰੇਡ ਸਟਾਲਿਨ, ਤੈਨੂੰ ਅਜਿਹੇ ਖ਼ਤਰਨਾਕ ਸਮਿਆਂ 'ਚ ਇਉਂ ਘੁੰਮਣ ਦੀ ਇਜਾਜ਼ਤ ਕੀਹਨੇ ਦਿੱਤੀ? ਦੁਸ਼ਮਣ ਮੌਜ ਨਾਲ ਹੀ ਤੇਰੇ 'ਤੇ ਬੰਬ ਸੁੱਟ ਸਕਦਾ ਹੈ।" ਸਟਾਲਿਨ ਨੇ ਆਪਣੀਆਂ ਬਾਹਾਂ ਫੈਲਾਈਆਂ। ਬਿਨਾਂ ਸ਼ੱਕ ਉਹ ਔਰਤ ਸਹੀ ਕਹਿ ਰਹੀ ਸੀ। ਉਹ ਕਬੀਨਗਾ ਨੇੜੇ ਸਾਡੇ ਨਾਲ ਖੜ੍ਹੀ ਸੀ, ਜਦੋਂ ਦੁਸ਼ਮਣ ਦੇ 400 ਬੰਬਾਰ ਜਹਾਜ਼ ਸਾਡੇ 'ਤੇ ਗੋਲੀਆਂ ਵਰ੍ਹਾ ਰਹੇ ਸਨ, ਜਦਕਿ ਲਾਲ ਫ਼ੌਜ ਦੇ ਸਾਡੇ ਲੜਾਕੇ ਉਹਨਾਂ ਬੰਬਾਰਾਂ ਨੂੰ ਗੋਲੀਆਂ ਮਾਰ ਹੇਠਾਂ ਡੇਗਣ ਲਈ ਯਤਨਸ਼ੀਲ ਸਨ। ਸਫਲਤਾ ਨਾਲ ਦੁਸ਼ਮਣ ਦੇ ਹਮਲੇ ਨੂੰ ਪਛਾੜ ਦਿੱਤੇ ਜਾਣ ਤੋਂ ਬਾਅਦ ਸਟਾਲਿਨ ਨੇ ਉਹਨਾਂ ਪਾਇਲਟਾਂ ਦੇ ਨਾਮ ਜਾਣਨੇ ਚਾਹੇ, ਜਿਨ੍ਹਾਂ ਨੇ ਅਜਿਹੇ ਸ਼ਾਨਦਾਰ ਕਾਰਜ ਨੂੰ ਅੰਜਾਮ ਦਿੱਤਾ ਸੀ। ਉਹ ਵਿਕਤਰ ਤਾਲਾਖਿਨ ਨੂੰ ਮਿਲਿਆ, ਜਿਸ ਨੇ ਜਰਮਨ ਬੰਬਾਰਾਂ ਨੂੰ ਮਾਰ ਗਿਰਾਉਣ 'ਚ ਸ਼ਾਨਦਾਰ ਕੰਮ ਕੀਤਾ ਸੀ। ਦੁਸ਼ਮਣ ਨੂੰ ਸਟਾਲਿਨ ਦੇ ਦਾਚੇ ਦੀ ਸਟੀਕ ਜਾਣਕਾਰੀ ਸੀ। ਸਟਾਲਿਨ ਨੇ ਸਾਡੇ ਸਾਰਿਆਂ ਦੇ ਨਾਲ ਹੀ ਆਪਣੀ ਜਾਨ ਵੀ ਜੋਖਮ ਵਿੱਚ ਪਾਈ। ਦਾਚੇ ਦੇ ਉੱਪਰ ਸਟਾਲਿਨ ਨੂੰ ਮਾਰਨ ਲਈ ਤਰਲੋ-ਮੱਛੀ ਹੋ ਰਹੇ ਕੁੱਤਿਆਂ ਵਾਂਗ ਲੜਦੇ ਜਰਮਨਾਂ ਅਤੇ ਉਹਨਾਂ ਦੇ ਹਮਾਇਤੀਆਂ ਨੂੰ ਸਟਾਲਿਨ ਹਮੇਸ਼ਾ ਵੇਂਹਦਾ ਰਹਿੰਦਾ ਸੀ, ਜਿਨ੍ਹਾਂ ਨੂੰ ਪਹਿਲਾਂ ਹੀ ਇਹ ਪਤਾ ਹੁੰਦਾ ਸੀ ਕਿ ਸਟਾਲਿਨ ਉੱਥੇ ਅੰਦਰ ਹੀ ਹੈ। ਉਹਨਾਂ ਨੇ ਦਾਚੇ ਨੇੜੇ ਬੰਬ ਸੁੱਟੇ। ਕੁਝ ਕੁ ਫਟੇ, ਪਰ ਕੁਝ ਕੁ ਨਹੀਂ ਅਤੇ ਅੰਤ ਸਾਨੂੰ ਹੀ ਉਹਨਾਂ ਅਣਫਟਿਆਂ ਨੂੰ ਨਕਾਰਾ ਕਰਨਾ ਪਿਆ, ਕਿਉਂਕਿ ਸਾਨੂੰ ਇਹ ਇਲਮ ਸੀ ਕਿ ਅਗਰ ਇਹ ਫਟ ਜਾਂਦੇ ਹਨ ਤਾਂ ਦਾਚੇ ਦੇ ਨਾਲ ਲੱਗਵੇਂ ਘੇਰੇ 'ਚ ਰਹਿਣ ਵਾਲੇ ਸਾਰੇ ਲੋਕ ਮਾਰੇ ਜਾਣਗੇ। 29 ਸਤੰਬਰ ਤੋਂ ਅਕਤੂਬਰ ਤੱਕ ਕ੍ਰੈਮਲਿਨ ਵਿਖੇ ਬਰਤਾਨਵੀ ਤੇ ਅਮਰੀਕੀ ਆਗੂਆਂ ਦੀ ਇੱਕ ਕਾਨਫਰੰਸ ਹੋਈ। ਮੇਰੀ ਡਿਊਟੀ ਇਹਨਾਂ ਵਿਦੇਸ਼ੀ ਇਤਿਹਾਦੀਆਂ ਲਈ ਇੱਕ ਸੰਗੀਤ ਪ੍ਰੋਗਰਾਮ ਦਾ ਆਯੋਜਨ ਕਰਨ ਦੀ ਸੀ ਅਤੇ ਉਹਨਾਂ ਨੇ ਵੀ ਅਜਿਹੇ ਬਹੁਤ ਹੀ ਨਾਜ਼ੁਕ ਅਤੇ ਖ਼ਤਰਨਾਕ ਸਮਿਆਂ ਦੌਰਾਨ ਸਾਡੇ ਵੱਲੋਂ ਕੀਤੀ ਜਾਣ ਵਾਲੀ ਅਜਿਹੀ ਕੋਸ਼ਿਸ਼ ਨੂੰ ਸਰਾਹਿਆ। 15 ਅਕਤੂਬਰ ਨੂੰ ਸਕਰਬਾਕੋਵ ਨਾਲ ਮਿਲ ਬੇਰੀਆ ਨੇ ਖ਼ੁਫ਼ੀਆ ਪੁਲਿਸ NKVD ਦੀ ਅਤੇ ਮਾਸਕੋ 'ਚ ਜ਼ਿਲ੍ਹਾ ਸਕੱਤਰਾਂ ਦੀ ਇੱਕ ਮੀਟਿੰਗ ਬੁਲਾਈ। ਬੇਰੀਆ ਨੇ ਫਰੇਬੀ ਚਾਲ ਚੱਲਦਿਆਂ ਐਲਾਨ ਕੀਤਾ।
ਜਰਮਨ ਟੈਂਕ ਪਹਿਲਾਂ ਹੀ ਓਦੀਂਤਸੋਵੋ ਪਹੁੰਚ ਚੁੱਕੇ ਹਨ। ਮੁਹਾਜ਼ ਨਾਲ ਸੰਪਰਕ ਟੁੱਟ ਗਿਆ ਹੈ। ਕੇਂਦਰੀ ਜਨਰਲ ਕਮਾਨ ਦੇ ਫ਼ੈਸਲਿਆਂ ਮੁਤਾਬਕ ਸਾਨੂੰ ਸਾਰੀਆਂ ਵੱਡੀਆਂ ਫੈਕਟਰੀਆਂ, ਸਨਅਤਾਂ ਅਤੇ ਹੋਰ ਮਹੱਤਵਪੂਰਨ ਢਾਂਚਿਆਂ ਨੂੰ ਬਾਰੂਦੀ ਸੁਰੰਗਾਂ ਵਿਛਾ ਕੇ ਉਡਾ ਦੇਣਾ ਚਾਹੀਦਾ ਹੈ। ਮਾਸਕੋ ਦੀ ਹਿਫ਼ਾਜ਼ਤ ਲਈ ਹਰ ਜ਼ਿਲ੍ਹੇ ਦੇ 500 ਬੰਦੇ ਰੱਖ ਲਵੋ। ਵੱਡੀ ਉਮਰ ਵਾਲਿਆਂ ਅਤੇ ਬੱਚਿਆਂ ਨੂੰ ਬਾਹਰ ਕੱਢ ਦਿਓ। ਦੁਸ਼ਮਣ ਦੇ ਹੱਥ ਲੱਗਣ ਤੋਂ ਪਹਿਲਾਂ ਰਾਖਵਾਂ ਰੱਖੇ ਹੋਏ ਵਸਤਾਂ ਦੇ ਭੰਡਾਰ ਨੂੰ ਲੋਕਾਂ 'ਚ ਵੰਡ ਦਿਓ। ਦਾਚੇ ਦੇ ਆਲੇ-ਦੁਆਲੇ ਬਾਰੂਦੀ ਸੁਰੰਗਾਂ ਦਾ ਜਾਲ ਵਿਛਾਇਆ ਹੋਇਆ ਸੀ ਅਤੇ ਸਾਡੇ ਤੱਕ ਇਹ ਖ਼ਬਰ ਪਹੁੰਚੀ, ਸਾਨੂੰ ਨਹੀਂ ਪਤਾ ਕਿ ਇਹ ਖ਼ਬਰ ਕਿੱਥੋਂ ਆਈ ਕਿ ਸਟਾਲਿਨ ਇੱਥੋਂ ਦਾਚੇ 'ਚੋਂ ਨਿਕਲ ਕਾਲੀਨਨ, ਮੁਹਾਜ਼ ਜਾਂ ਕਿਸੇ ਨੂੰ ਕੁਝ ਪਤਾ ਨਹੀਂ ਕਿਧਰੇ ਹੋਰ ਚਲਾ ਗਿਆ ਹੈ। ਸਟਾਲਿਨ ਇਸ ਵਕਤ ਕਿੱਥੇ ਸੀ? ਸਟਾਲਿਨ ਦੇ ਡਰਾਈਵਰ ਮਿਤਰਿਓਖਿਨ ਨੇ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਸਟਾਲਿਨ ਕ੍ਰੈਮਲਿਨ 'ਚੋਂ ਨਿਕਲ ਪੋਲਿਟ ਬਿਊਰੋ ਦੇ ਮੈਂਬਰਾਂ ਨੂੰ ਮਿਲਣ ਦਾਚੇ 'ਚ ਜਾਣਾ ਚਾਹੁੰਦਾ ਸੀ। ਰੁਮਿਆਂਤਸੇਵ ਨੇ ਉਹਨੂੰ ਦੱਸਣਾ ਸ਼ੁਰੂ ਕੀਤਾ ਕਿ ਉੱਥੇ ਕੋਈ ਪਾਣੀ ਨਹੀਂ ਹੈ, ਨਾ ਹੀ ਹੀਟ ਹੈ। ਉੱਥੇ ਬਾਰੂਦੀ ਸੁਰੰਗਾਂ ਹਨ। ਪਰ ਸਟਾਲਿਨ ਨੇ ਕ੍ਰੈਮਲਿਨ ਦੇ ਗੇਟ ਖੋਲ੍ਹਣ ਅਤੇ ਜਾਣ ਦਾ ਹੁਕਮ ਦਿੱਤਾ। ਓਰਲੋਵ ਨੇ ਗੇਟ ਬੰਦ ਕਰੀ ਰੱਖਿਆ। ਸਟਾਲਿਨ ਨੇ ਇੱਕ ਹੋਰ ਹੁਕਮ ਦਿੱਤਾ। ਇਸ ਸਮੇਂ ਮੈਂ ਚਾਹੁੰਦਾ ਹਾਂ ਕਿ ਤੁਸੀਂ ਸਾਰੀਆਂ ਬਾਰੂਦ ਸੁਰੰਗਾਂ ਪੁੱਟ ਦਿਓ। ਗੱਲ ਪੱਲੇ ਪੈਂਦੀ ਹੈ ਕਿ ਨਹੀਂ? ਓਰਲੋਵ ਨੂੰ ਦਰਵਾਜ਼ੇ ਖੋਲ੍ਹਣੇ ਪਏ ਅਤੇ ਦਾਚੇ 'ਚ ਅੱਗ ਮਘਾਉਣੀ ਪਈ। ਸਟਾਲਿਨ ਕੰਮ ਕਰਨ ਬੈਠ ਗਿਆ। ਮੀਟਿੰਗ ਦਾ ਏਜੰਡਾ ਤਿਆਰ ਕਰਨ ਲੱਗਿਆ, ਜਦਕਿ ਮੋਰਚੇ ਖੋਲ੍ਹਣ ਵਾਲੀ ਟੁਕੜੀ ਸਾਰੀਆਂ ਬਾਰੂਦੀ ਸੁਰੰਗਾਂ ਉਖਾੜਨ ਲੱਗ ਪਈ। 16 ਅਕਤੂਬਰ ਨੂੰ ਮਾਸਕੋ 'ਚੋਂ ਗੁਜ਼ਰਦਿਆਂ ਸਟਾਲਿਨ ਨੇ ਸਰਕਾਰੀ ਭੰਡਾਰਾਂ 'ਚ ਰੱਖੀਆਂ ਵਸਤਾਂ ਬਰੈੱਡ, ਆਟਾ, ਸਾਊਸੇਜ, ਮੈਕਰੋਨੀ ਆਦਿ ਨੂੰ ਚੁੱਕੀ ਜਾਂਦੇ ਲੋਕਾਂ ਨੂੰ ਤੱਕਿਆ। ਉਹਨੇ ਇਹਨਾਂ ਲੋਕਾਂ ਨੂੰ ਕੁਝ ਨਾ ਕਿਹਾ, ਪਰ ਕ੍ਰੈਮਲਿਨ 'ਚ ਜਾ ਉਹਨੇ ਫੌਰੀ ਤੌਰ 'ਤੇ ਮੀਟਿੰਗ ਸੱਦ ਕੇ ਕਿਹਾ, "ਮਾਸਕੋ 'ਚ ਅਜਿਹੀ ਆਪਾ-ਧਾਪੀ ਕੀਹਨੇ ਫੈਲਾਈ?" ਸਾਰੇ ਚੁੱਪ ਰਹੇ। ਬੇਰੀਆ ਨੇ ਤਾਂ ਆਪਣੀਆਂ ਅੱਖਾਂ ਹੀ ਮੀਟ ਕਰ ਲਈਆਂ। ਸਕਰਬਾਕੋਵ ਨੇ ਸੰਖੇਪ 'ਚ ਸਾਰਾ ਬਿਰਤਾਂਤ ਬਿਆਨਿਆ। ਸਟਾਲਿਨ ਨੇ ਸਕਰਬਾਕੋਵ ਨੂੰ ਰੇਡੀਓ ਜ਼ਰੀਏ ਲੋਕਾਂ ਨੂੰ ਇਹ ਸੁਨੇਹਾ ਦੇਣ ਦਾ ਹੁਕਮ ਦਿੱਤਾ ਕਿ ਅਸੀਂ ਛੇਤੀ ਹੀ ਜਿੱਤਾਂਗੇ। ਯਕੀਨ ਰੱਖੋ, ਸ਼ਹਿਰ ਅੰਦਰ ਹਾਲਾਤ ਮੁੜ ਆਮ ਵਰਗੇ ਹੋ ਜਾਣਗੇ। ਫਿਰ ਉਹਨੇ G. Zhukov, P. Artemiev, B. Shaposhnikov, A. Voznesensky, N. Kuznetsov, M. Kalinin ਨੂੰ ਸੱਦਾ ਭੇਜ ਕੇ ਬੁਲਾਇਆ। ਮੋਲੋਤੋਵ ਨੂੰ ਕਿਹਾ ਕਿ ਸਾਰੇ ਵਿਦੇਸ਼ੀ ਸਫ਼ਾਰਤੀ ਅਮਲੇ ਨੂੰ ਕੁਈਬੀਸ਼ੇਵ ਭੇਜ ਦਿੱਤਾ ਜਾਵੇ। ਅਖ਼ੀਰ 'ਚ ਕ੍ਰੈਮਲਿਨ ਦਾ ਕਮਾਂਡਰ ਕਰਨਲ ਸਪਿਰੀਦੋਨੋਵ ਪਹੁੰਚਿਆ। ਉਹਨੂੰ ਸਟਾਲਿਨ ਨੇ ਪੁੱਛਿਆ।
ਤੇਰੀ ਕੀ ਰਾਇ ਐ? ਬੇਰੀਆ ਸਾਰਿਆਂ ਨੂੰ ਇੱਥੋਂ ਕੱਢ ਕੁਇਬੀਸ਼ੇਵ ਲਿਜਾਣਾ ਚਾਹੁੰਦਾ ਹੈ। ਯੂਰਾਲ ਜਾਂ ਸਾਇਬੇਰੀਆ ਜਾਣਾ ਵਧੀਆ ਰਹੂ। ਅਸਲ ਬੱਚਤ ਤਾਂ ਉੱਥੇ ਜਾ ਕੇ ਈ ਐ। ਸਟਾਲਿਨ ਨੇ ਕੋਈ ਲਫ਼ਜ਼ ਨਾ ਬੋਲਿਆ, ਚੁੱਪ ਰਿਹਾ, ਪਰ ਤੁਸੀਂ ਦੱਸ ਸਕਦੇ ਸੀ ਕਿ ਬੇਰੀਆ ਅਤੇ ਕੁਝ ਹੋਰਨਾਂ ਵੱਲੋਂ ਪੈਦਾ ਕੀਤਾ ਗਿਆ ਗੁੱਝਾ ਭੈਅ ਉਸਦੇ ਹਜ਼ਮ ਨਹੀਂ ਸੀ ਆ ਰਿਹਾ। ਸਾਰੇ ਉੱਠ ਕੇ ਚਲੇ ਗਏ। ਸਟਾਲਿਨ ਅਤੇ ਉਸਦੇ ਬਾਡੀਗਾਰਡ ਦੇ ਤੌਰ 'ਤੇ ਮੈਂ ਹੀ ਕਮਰੇ 'ਚ ਰਹਿ ਗਏ। ਸ਼ਾਮ ਨੂੰ ਲੈਨਿਨ ਦੇ ਮਕਬਰੇ ਦੇ ਗਾਰਦਾਂ ਦੀ ਅਦਲਾ-ਬਦਲੀ ਹੋਈ। ਵਲਾਸਿਕ, ਰੁਮਿਆਂਤਸੇਵ ਅਤੇ ਮੇਰੇ ਨਾਲ ਰਲ ਸਟਾਲਿਨ ਵੀ. ਆਈ. ਲੈਨਿਨ ਦੇ ਮਕਬਰੇ ਕੋਲ ਗਿਆ। ਉੱਥੇ ਚੁੱਪ-ਚਪੀਤਾ ਖੜ੍ਹਾ ਰਿਹਾ, ਜਿਵੇਂ ਆਪਣੇ ਸਾਹਾਂ ਨਾਲ ਹੀ ਗੁਫ਼ਤਗੂ ਕਰ ਰਿਹਾ ਹੋਵੇ। ਫਿਰ ਉਹ ਛੇਤੀ ਦੇਣੇ ਹੀ ਕ੍ਰੈਮਲਿਨ ਵਾਪਸ ਪਰਤ ਆਇਆ। ਬਾਅਦ 'ਚ ਸ਼ਾਮ ਨੂੰ ਭਾਰੀ ਬਰਫ਼ਬਾਰੀ ਹੋ ਰਹੀ ਸੀ। ਸ਼ਹਿਰ ਛੱਡ ਕੇ ਜਾ ਰਹੇ ਲੋਕਾਂ, ਫ਼ੌਜੀਆਂ, ਮਾਲ-ਅਸਬਾਬ ਨਾਲ ਭਰੀ ਜਾਂਦੀ ਸੜਕ 'ਤੇ ਸਟਾਲਿਨ ਰੁਕਿਆ। ਉਹਨੂੰ ਇੱਕ ਔਰਤ ਨਜ਼ਰ ਪਈ, ਜਿਹੜੀ ਮੁਸ਼ਕਲ ਨਾਲ ਹੀ ਆਪਣੀ ਸਲੈਜ ਖਿੱਚ ਪਾ ਰਹੀ ਸੀ, ਜਿਹਦੇ ਲੱਕੜੀ ਦੇ ਤਖ਼ਤੇ 'ਤੇ ਉਹਦਾ ਲੋੜੀਂਦਾ ਸਾਮਾਨ ਲੱਦਿਆ ਹੋਇਆ ਸੀ। ਸਟਾਲਿਨ ਨੇ ਕਾਰ ਰੁਕਵਾਈ ਅਤੇ ਬਾਹਰ ਨਿਕਲ ਕੇ ਉਹ ਲੰਮਾ ਸਮਾਂ ਸੋਚਦਾ ਰਿਹਾ। ਅੱਧੀ ਰਾਤ ਨੂੰ ਜਦੋਂ ਦਾਚੇ ਵਿਖੇ ਸਮੁੱਚਾ ਪੋਲਿਟਬਿਊਰੋ ਇਕੱਤਰ ਹੋਇਆ ਸੀ, ਉਹਨੇ ਇਸ ਉੱਚ ਪੱਧਰੀ ਮੀਟਿੰਗ 'ਚ ਦਾਚਾ ਦੀ ਮਾਲਕ ਔਰਤ ਇਸਤੋਮੀਨਾ ਨੂੰ ਪੁੱਛਿਆ, "ਵਾਲੇਂਤੀਨਾ ਵਾਸਿਲੇਵਨਾ, ਕੀ ਤੂੰ ਮਾਸਕੋ ਛੱਡਣ ਦੀ ਤਿਆਰੀ ਖਿੱਚ ਲਈ ਹੈ?" "ਕਾਮਰੇਡ ਸਟਾਲਿਨ, ਮਾਸਕੋ ਸਾਡੀ ਮਾਂ ਹੈ, ਸਾਡਾ ਘਰ ਹੈ। ਇਹਦੀ ਰਾਖੀ ਕੀਤੀ ਜਾਣੀ ਚਾਹੀਦੀ ਹੈ।" ਉਹਨੇ ਸਪਾਟ ਰੂਪ 'ਚ ਉੱਥੇ ਇਕੱਤਰ ਪੋਲਿਟਬਿਊਰੋ ਵਿੱਚ ਕਿਹਾ। "ਸੁਣਦੇ ਓ, ਮਾਸਕੋ ਵਾਸੀ ਕੀ ਕਹਿੰਦੇ ਨੇ?" ਵਿਅੰਗਾਤਮਕ ਲਹਿਜੇ 'ਚ ਬੋਲਦਿਆਂ ਉਹਨੇ ਸਾਰੇ ਹਾਜ਼ਰ ਵਿਅਕਤੀਆਂ 'ਤੇ ਨਜ਼ਰ ਦੌੜਾਈ। ਸਾਰੇ ਜਣੇ ਚੁੱਪ ਰਹੇ। ਸਵੇਰ ਨੂੰ ਕ੍ਰੈਮਲਿਨ ਨੂੰ ਜਾਂਦਿਆਂ ਮਾਸਕੋ ਦੀ ਹਿਫ਼ਾਜ਼ਤ ਕਰਨ ਸੰਬੰਧੀ ਆਪਣੇ ਡਰਾਈਵਰ ਕਿਰਿਵਚੈਨਕੋਵ ਨਾਲ ਚਰਚਾ ਕਰਦਿਆਂ ਸਟਾਲਿਨ ਨੇ ਸਿੱਧੇ ਸਪਾਟ ਲਫ਼ਜ਼ਾਂ 'ਚ ਕਿਹਾ, "ਮੈਂ ਹਮੇਸ਼ਾ ਰੂਸੀ ਲੋਕਾਂ ਨਾਲ ਮਾਸਕੋ 'ਚ ਰਹਿੰਦਾ ਹਾਂ ਅਤੇ ਹਮੇਸ਼ਾ ਇਹਨਾਂ ਨਾਲ ਮਾਸਕੋ 'ਚ ਰਹਾਂਗਾ। ਆਪਣੇ ਆਖ਼ਰੀ ਦਮ ਤੱਕ ਅਸੀਂ ਇਹਦੀ ਹਿਫ਼ਾਜ਼ਤ ਕਰਾਂਗੇ।" ਕ੍ਰੈਮਲਿਨ ਵਿਚਲੀ ਗਾਰਦ ਘੱਟ ਤੋਂ ਹੋਰ ਘੱਟ ਕੀਤੀ ਗਈ। ਉਹਨਾਂ ਗਾਰਦਾਂ 'ਚੋਂ ਬਹੁਤਿਆਂ ਨੂੰ ਬੇਰੀਆ ਆਪਣੇ ਨਾਲ ਜਨਰਲ ਆਰਮੀ ਹੈੱਡਕੁਆਰਟਰ ਸਟਾਫ਼ ਦੀ ਹਿਫ਼ਾਜ਼ਤ ਕਰਨ ਲਈ ਲੈ ਗਿਆ। ਜਨਰਲ ਸਪੀਕੋਵ ਨੇ ਸਪਾਸਕੀ ਗੇਟ ਨੂੰ ਛੱਡ ਕ੍ਰੈਮਲਿਨ ਦੇ ਹਰੇਕ ਗੇਟ 'ਤੇ ਰੁਕਾਵਟਾਂ ਖੜ੍ਹੀਆਂ ਕਰਨ ਦਾ ਨਿਰਣਾ ਕੀਤਾ। ਸਟਾਲਿਨ ਵੀ ਇਸ ਗੱਲ ਦਾ ਪੱਕਾ ਸੀ ਕਿ ਉਹਦੇ ਰਾਹ 'ਚ ਜਿੰਨੀਆਂ ਮਰਜ਼ੀ ਰੁਕਾਵਟਾਂ ਖੜ੍ਹੀਆਂ ਕੀਤੀਆਂ ਜਾਂਦੀਆਂ, ਪਰ ਉਹ ਹਮੇਸ਼ਾ ਸਾਨੂੰ ਨਿੱਘ ਨਾਲ ਹੀ ਮਿਲਦਾ।
ਮਾਸਕੋ ਦੀਆਂ ਬਰੂਹਾਂ 'ਤੇ ਦੁਸ਼ਮਣ ਦੇ ਖੜ੍ਹੇ ਹੋਣ ਵਰਗੇ ਨਾਜ਼ੁਕ ਸਮਿਆਂ 'ਤੇ ਵੀ ਸਟਾਲਿਨ ਸ਼ਾਂਤ-ਚਿੱਤ ਬਣਿਆ ਰਿਹਾ, ਆਪਣੇ ਆਪ ਨੂੰ ਸੰਭਾਲਿਆ ਅਤੇ ਸਾਡੇ ਸਾਰਿਆਂ ਅੰਦਰ ਦਲੇਰੀ ਭਰੀ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸ ਆਇਆ ਹਾਂ ਕਿ ਸਰਕਾਰ ਨੂੰ ਕਿਸੇ ਹੋਰ ਥਾਂ ਲਿਜਾਣ ਲਈ ਚਾਰ ਸਪੈਸ਼ਲ ਫੌਜੀ ਰੇਲ ਗੱਡੀਆਂ ਤਿਆਰ-ਬਰ-ਤਿਆਰ ਖੜ੍ਹੀਆਂ ਸਨ। ਉਹ ਮਾਸਕੋ ਦੇ ਰੋਗੋਸ਼ਕੋ ਸੀਮੋਨੋਵਸਕੀ ਕੋਲ ਖੜ੍ਹੀਆਂ ਸਨ। ਮੈਂ ਵੀ ਭਾਵੇਂ ਇਹਨਾਂ 'ਚ ਸ਼ਾਮਲ ਸੀ, ਪਰ ਇਹ ਟ੍ਰੇਨਾਂ ਬੇਰੀਆ ਅਤੇ ਖੁਫ਼ੀਆ ਪੁਲਿਸ NKVD ਦੀ ਕਮਾਨ ਹੇਠ ਸਨ। ਉਹ ਅਗਲੇ ਸਾਲ ਦੀ ਜਨਵਰੀ ਤੱਕ ਉੱਥੇ ਖੜ੍ਹੀਆਂ ਰਹੀਆਂ। ਸਟਾਲਿਨ ਲਈ ਸਪੈਸ਼ਲ ਟ੍ਰੇਨ ਦੀ ਜਿੱਥੋਂ ਤੱਕ ਗੱਲ ਹੈ, ਇਸ ਨੂੰ ਸ਼ਹਿਰ ਦੇ ਕਿਸੇ ਹੋਰ ਸਟੇਸ਼ਨ 'ਤੇ ਲਿਜਾਇਆ ਗਿਆ, ਜਿੱਥੇ ਕਿ ਇਮਾਰਤ ਉਸਾਰੀ ਲਈ ਰੱਖੀ ਸਮੱਗਰੀ ਦਾ ਵੱਡਾ ਸਾਰਾ ਢੇਰ ਲੱਗਿਆ ਹੋਇਆ ਸੀ। ਇਸ ਟ੍ਰੇਨ 'ਤੇ ਜਰਮਨ ਹਵਾਈ ਜਹਾਜ਼ਾਂ ਵੱਲੋਂ ਦੋ ਬੰਬ ਸੁੱਟੇ ਗਏ। ਉਹਨਾਂ ਨੂੰ ਇਸ ਗੱਲ ਦੀ ਸੂਹ ਪਹੁੰਚਾ ਦਿੱਤੀ ਗਈ ਸੀ ਕਿ ਇਹ ਟ੍ਰੇਨ ਕਿਸ ਸਟੇਸ਼ਨ 'ਤੇ ਛੁਪਾਈ ਗਈ ਹੈ। ਬੇਰੀਆ ਦੇ ਹੁਕਮਾਂ 'ਤੇ ਚੱਲਦਿਆਂ ਦਾਚਾ ਦੇ ਕਮਾਂਡੈਂਟ ਸੋਲੋਵੀਏਵ ਨੇ ਸਟਾਲਿਨ ਦੇ ਫਰਨੀਚਰ ਅਤੇ ਹੋਰ ਸਮਾਨ ਨੂੰ ਇਸ ਟ੍ਰੇਨ 'ਤੇ ਲੱਦਣਾ ਸ਼ੁਰੂ ਕਰ ਦਿੱਤਾ। ਜਦੋਂ ਸਟਾਲਿਨ ਨੂੰ ਇਸ ਦਾ ਪਤਾ ਲੱਗਿਆ ਤਾਂ ਉਹ ਗੁੱਸੇ ਨਾਲ ਲੋਹਾ-ਲੱਖਾ ਹੋ ਗਿਆ। "ਮੇਰਾ ਫਰਨੀਚਰ ਅਤੇ ਮੇਰਾ ਕਾਗਜ਼-ਪੱਤਰ ਕਿੱਧਰ ਲੈ ਚੱਲੇ ਓ?" "ਕਾਮਰੇਡ ਸਟਾਲਿਨ, ਅਸੀਂ ਇਹਨੂੰ ਕੁਈਬੀਸ਼ੇਵ ਲਿਜਾਣ ਦੀ ਤਿਆਰੀ ਕਰ ਰਹੇ ਹਾਂ।" "ਨਹੀਂ, ਨਹੀਂ, ਨਹੀਂ ਲਿਜਾਣਾ। ਕੀ ਤੁਹਾਨੂੰ ਸੁਣਦਾ ਨਹੀਂ? ਅਸੀਂ ਅੰਤਮ ਜਿੱਤ ਤੱਕ ਮਾਸਕੋ ਅੰਦਰ ਹੀ ਰਹਾਂਗੇ।" 16 ਅਕਤੂਬਰ ਨੂੰ ਸੂਸਲੋਵ ਇਹ ਦੇਖਣ ਲਈ ਆਇਆ ਕਿ ਕੀ ਸਾਰਾ ਕੁਝ ਤੈਅ ਕੀਤੇ ਮੁਤਾਬਕ ਕੀਤਾ ਜਾ ਰਿਹਾ ਹੈ, ਤਾਂ ਉਹਨੂੰ ਜੋ ਸੁਣਨਾ ਪਿਆ ਉਹ ਉਹਨੇ ਦੱਸਿਆ। "ਸਟਾਲਿਨ ਨੇ ਮੈਨੂੰ ਬਹੁਤ ਝਾੜ ਪਾਈ ਅਤੇ ਕਿਹਾ ਕਿ ਇਸ ਟ੍ਰੇਨ ਨੂੰ ਮੇਰੀਆਂ ਅੱਖਾਂ ਸਾਹਮਣਿਓਂ ਲੈ ਜਾਓ ਅਤੇ ਟ੍ਰੇਨ 'ਚੋਂ ਸਾਰਾ ਫਰਨੀਚਰ ਅਤੇ ਹੋਰ ਚੀਜ਼ਾਂ ਵਸਤਾਂ ਵਾਪਸ ਦਾਚਾ 'ਚ ਰੱਖ ਕੇ ਆਓ।" ਜਿਵੇਂ ਕਿ ਅਸੀਂ ਦੇਖ ਸਕਦੇ ਹਾਂ ਕਿ ਹਰ ਭਾਂਤ ਦੇ ਲੋਕਾਂ ਨੂੰ, ਸਮੇਤ ਉਹਨਾਂ ਦੇ ਵੀ ਜਿਹੜੇ ਨਿਰਾਸ਼ਤਾ 'ਚੋਂ ਅਤੇ ਆਪਣੇ ਖੁਦ ਦੇ ਕਾਰਨਾਂ ਕਰਕੇ ਹੀ ਚਾਹੁੰਦੇ ਸਨ ਕਿ ਸਟਾਲਿਨ ਇੱਥੋਂ ਚਲਿਆ ਜਾਵੇ, ਉਹਨੇ ਇੱਕੋ ਹੀ ਅਤੇ ਇੱਕ ਹੀ ਗੱਲ ਕਹੀ, ਉਹਦਾ ਫੈਸਲਾ, ਉਹਦਾ ਪੱਕਾ ਫੈਸਲਾ ਕਿ ਉਹ ਮਾਸਕੋ 'ਚ ਹੀ ਰਹੇਗਾ। ਮੈਂ ਇੱਥੇ ਇਹ ਵੀ ਜ਼ਿਕਰ ਕਰ ਦਿਆਂ ਕਿ ਜਿੱਥੇ ਹੁਣ ਹਵਾਈ ਅੱਡਾ ਹੈ, ਉੱਥੇ ਹਵਾਈ ਅੱਡੇ 'ਤੇ ਚਾਰ ਡਗਲਸ ਹਵਾਈ ਜਹਾਜ਼ ਤਿਆਰ-ਬਰ-ਤਿਆਰ ਖੜ੍ਹੇ ਸਨ। ਕਰਨਲ ਗਰਾਚੇਵ ਸਟਾਲਿਨ ਦੇ ਜਹਾਜ਼ ਦੇ ਕੈਬਨ 'ਚ ਬੈਠਾ ਸੀ। ਉਹਨਾਂ ਨੇ ਹਰ ਹੀਲਾ ਵਰਤ ਕੇ ਇਹ ਪੁਖਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਅਗਰ ਮਾਸਕੋ ਜਰਮਨ ਫਾਸੀਵਾਦੀਆਂ ਦੇ ਕਬਜ਼ੇ ਹੇਠ ਆ ਜਾਂਦਾ ਹੈ ਤਾਂ ਉਹ ਆਪਣੇ ਆਪ ਨੂੰ ਪਾਕ ਪਵਿੱਤਰ ਸਥਾਪਿਤ ਕਰ ਸਕਣ। ਮੈਂ ਸਟਾਲਿਨ ਦੀ ਬੁਜ਼ਦਿਲੀ ਬਾਰੇ ਫੈਲਾਏ ਝੂਠ ਤੂਫਾਨ ਤੋਂ ਪਾਠਕਾਂ ਨੂੰ ਰੂਬਰੂ ਕਰਾਉਣਾ ਚਾਹੁੰਦਾ ਹਾਂ। ਕੁਝ ਕੁ ਮਿਸਾਲਾਂ ਸਾਹਮਣੇ ਹਨ। ਭਾਵੇਂ ਕਿ ਦਾਚਾ ਸੀਮੇਨੋਵਸਕੋਏ ਦੇ ਖਿੱਤੇ ਨੂੰ ਸਾਰੇ ਪਾਸਿਆਂ ਤੋਂ ਭਾਰੀ ਭਰਕਮ ਬਾਰੂਦੀ ਸੁਰੰਗਾਂ ਨਾਲ ਭਰਿਆ ਹੋਇਆ ਸੀ ਅਤੇ ਹਵਾਈ ਜਹਾਜ਼ਾਂ ਨੂੰ ਹੇਠਾਂ ਸੁੱਟਣ ਵਾਲੀਆਂ ਤੋਪਾਂ ਵੀ ਵਿੜੀਆਂ ਹੋਈਆਂ ਸਨ ਅਤੇ ਸਟਾਲਿਨ ਹਮੇਸ਼ਾ ਇੱਥੇ ਆਉਂਦਾ ਰਹਿੰਦਾ ਸੀ। ਖੁਫ਼ੀਆ ਪੁਲਿਸ ਨੇ ਸਟਾਲਿਨ ਨੂੰ ਚੇਤਾਵਨੀ ਦਿੱਤੀ ਕਿ ਜਰਮਨਾਂ ਵੱਲੋਂ ਸੁੱਟਿਆ ਇੱਕ ਬੰਬ ਫਟਿਆ ਨਹੀਂ ਸੀ। ਇਹ ਸੁਝਾਇਆ ਗਿਆ ਕਿ ਦਾਚੇ ਦੁਆਲੇ ਬਾਰੂਦੀ ਸੁਰੰਗਾਂ ਵਿਛਾਈਆਂ ਹੋਣ ਕਾਰਨ ਬੰਬ ਫਟਣ ਦੀ ਹਾਲਤ 'ਚ ਦਾਚਾ ਵੀ ਉੱਡ ਜਾਊ। ਸਟਾਲਿਨ ਨੇ ਇਹ ਸੁਣ ਕੇ ਕਿਹਾ, "ਤੁਸੀਂ ਟੈਂਕ ਮਾਹਰ ਅਤੇ ਬਾਰੂਦੀ ਸੁਰੰਗਾਂ ਦੇ ਮਾਹਰ ਹੋ। ਆਓ ਬਾਹਰ ਨਿਕਲ ਕੇ ਦੇਖੀਏ ਕਿ ਇਹਨਾਂ ਬੰਬਾਂ ਨੂੰ ਕਿਵੇਂ ਨਕਾਰਾ ਕੀਤਾ ਜਾ ਸਕਦਾ ਹੈ।" ਸੋਲੋਵੀਏਵ ਅਤੇ ਸਟਾਲਿਨ ਕਦਮ ਨਾਲ ਕਦਮ ਮਿਲਾ ਕੇ ਤੁਰ ਰਹੇ ਸਨ, ਪਰ ਕੋਈ ਬਾਰੂਦੀ ਸੁਰੰਗ ਨਹੀਂ ਫਟੀ। ਤਦੇ ਹੀ ਦੁਸ਼ਮਣ ਦੇ ਹਵਾਈ ਜਹਾਜ਼ ਦਾਚੇ ਉੱਪਰ ਮੰਡਰਾਉਣ ਲੱਗੇ। ਹਵਾਈ ਜਹਾਜ਼ਾਂ ਨੇ ਗੋਲੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ। ਗੋਲੀਆਂ ਤੇ ਬੰਬ ਜ਼ਮੀਨ 'ਤੇ ਮੋਟੇ-ਮੋਟੇ ਗੜਿਆਂ ਵਾਂਗ ਡਿੱਗ ਰਹੇ ਸਨ ਅਤੇ ਸਟਾਲਿਨ ਨੂੰ ਕਿਹਾ ਗਿਆ ਕਿ ਉਹ ਅੰਦਰ ਚਲਿਆ ਜਾਵੇ, ਪਰ ਉਹ ਹੋਰਨਾਂ ਸੁਰੱਖਿਆ ਕਰਮੀਆਂ ਨਾਲ ਉੱਥੇ ਹੀ ਡਟਿਆ ਰਿਹਾ। ਉਹਨਾਂ ਦੀ ਹੌਸਲਾ ਅਫ਼ਜ਼ਾਈ ਕਰਦਾ ਰਿਹਾ। ਅਖ਼ੀਰ ਨੂੰ ਸਟਾਲਿਨ ਨੇ ਕਿਹਾ, "ਵਲਾਸਿਕ, ਐਵੇਂ ਵਹਿਮ ਨਾ ਕਰ। ਨਾ ਸਾਡੇ 'ਤੇ, ਨਾ ਕਿਸੇ ਹੋਰ 'ਤੇ ਬੰਬ ਸਾਡੇ ਨੇੜੇ ਨਹੀਂ ਡਿੱਗਣ ਲੱਗੇ।" 7 ਨਵੰਬਰ ਨਜ਼ਦੀਕ ਸੀ। ਮਾਸਕੋ ਦੀ ਖੇਤਰੀ ਲਾਲ ਫ਼ੌਜ ਦਾ ਸਾਬਕਾ ਕਮਾਂਡਰ ਜਨਰਲ ਪੀ. ਆਰਤੀਮੀਏਵ ਅੱਖਾਂ ਸਾਹਮਣੇ ਸਜੀਵ ਤਸਵੀਰ ਪੇਸ਼ ਕਰਦਾ ਦੱਸਦਾ ਹੈ, ਜਦੋਂ ਸਟਾਲਿਨ ਨੇ ਉਹਨੂੰ ਮਿਲਣ ਲਈ ਆਉਣ ਦੀ ਤਾਕੀਦ ਕੀਤੀ ਅਤੇ ਸਟਾਲਿਨ ਨੇ ਕਿਹਾ, "ਕੀ ਤੁਸੀਂ ਇਸ ਵਾਰ ਰੈੱਡ ਸਕੁਏਅਰ 'ਤੇ ਪਰੇਡ ਆਯੋਜਿਤ ਕਰ ਰਹੇ ਹੋ?" 7 ਅਕਤੂਬਰ ਨੂੰ ਪਰੇਡ ਆਯੋਜਿਤ ਕਰਨ ਦੀ ਪੋਲੀਟਬਿਊਰੋ ਦੇ ਕੁਝ ਮੈਂਬਰਾਂ ਸਮੇਤ ਸਾਰੇ ਪਾਸਿਆਂ ਤੋਂ ਮੁਖ਼ਾਲਫ਼ਤ ਹੋ ਰਹੀ ਸੀ। ਇਹ ਕਿਹਾ ਗਿਆ ਕਿ ਪਰੇਡ ਦੌਰਾਨ ਟੈਂਕ ਜਾਂ ਫ਼ੌਜੀ ਜਵਾਨ ਪ੍ਰਦਰਸ਼ਿਤ ਨਹੀਂ ਕੀਤੇ ਜਾਣਗੇ, ਕਿਉਂਕਿ ਬਹੁਤੇ ਤਾਂ ਮੁਹਾਜ਼ 'ਤੇ ਤਾਇਨਾਤ ਸਨ। ਪਰ ਇਹ ਕਮਜ਼ੋਰ ਦਿਲ ਦੇਸ਼ ਭਗਤ ਕਮਾਂਡਰ ਇਨ ਚੀਫ਼ ਸਟਾਲਿਨ ਨੂੰ ਰਾਜ਼ੀ ਕਰਨ 'ਚ ਕਾਮਯਾਬ ਨਾ ਹੋ ਸਕੇ। "ਚੋਬਰੋ, ਥੋਨੂੰ ਇਸ ਵਕਤ ਇਸ ਪਰੇਡ ਦੀ ਇਤਿਹਾਸਕ ਅਤੇ ਸਿਆਸੀ ਅਹਿਮੀਅਤ ਦਾ ਅੰਦਾਜ਼ਾ ਨਹੀਂ," ਸਟਾਲਿਨ ਨੇ ਜਨਰਲ ਵੱਲ ਆਪਣੀ ਪਾਈਪ ਸਿੱਧਤ ਕਰਦਿਆਂ ਕਿਹਾ। "ਇਹ ਪਰੇਡ ਸਾਡੇ ਵਤਨ ਦੇ ਵਸਿੰਦਿਆਂ ਅਤੇ ਮੁਹਾਜ਼ 'ਤੇ ਤਾਇਨਾਤ ਫ਼ੌਜੀ ਜਵਾਨਾਂ ਅੰਦਰ ਦਲੇਰੀ ਭਰੇਗੀ। ਸਮੁੰਦਰੋਂ ਪਾਰ ਬੈਠੇ ਸਰਮਾਏਦਾਰ ਦੇਖਣਗੇ ਕਿ ਬਾਲਸ਼ਵਿਕਾਂ ਦੀਆਂ ਜੇਬਾਂ ਦੀਆਂ ਸਿਉਣਾਂ ਤਾਈਂ ਵੀ ਬਾਰੂਦ ਜੰਮਿਆ ਪਿਐ। ਜਰਮਨਾਂ ਨੂੰ ਮਾਸਕੋ ਜਾ ਕੇ ਹੱਥ ਪੱਲੇ ਕੁਝ ਨਹੀਂ ਲੱਗਣ ਵਾਲਾ। ਇਹਦਾ ਮਤਲਬ ਕਿ ਸਾਨੂੰ ਆਪਣੇ ਫ਼ੌਜੀਆਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਲਈ ਸਾਨੂੰ ਪਰੇਡ ਦਾ ਆਯੋਜਨ ਕਰਨਾ ਚਾਹੀਦਾ ਹੈ। ਟੈਂਕ ਤੇ ਫ਼ੌਜੀ ਜਵਾਨ ਅਸੀਂ ਕਿਤੋਂ ਨਾ ਕਿਤੋਂ ਲੈ ਆਵਾਂਗੇ। ਪਰੇਡ ਦੀ ਤਿਆਰੀ ਗੁਪਤ ਰੂਪ 'ਚ ਕੀਤੀ ਜਾਵੇ। ਪਰੇਡ ਦੀ ਸ਼ੁਰੂਆਤ ਸੰਬੰਧੀ 6 ਨਵੰਬਰ ਨੂੰ ਕੀਤੀ ਜਾਣ ਵਾਲੀ ਛੁੱਟੀਆਂ ਵਾਲੀ ਮੀਟਿੰਗ ਦੇ ਸਰਕਾਰੀ ਐਲਾਨ ਤੋਂ ਬਾਅਦ ਹੀ ਮੈਨੂੰ ਦੱਸਿਆ ਜਾਵੇ। ਪਰ ਨਾ ਜਾਣੀਏ ਦੁਸ਼ਮਣ ਦਾ ਕੋਈ ਜਹਾਜ਼ ਪਰੇਡ 'ਤੇ ਬੰਬ ਸੁੱਟ ਗਿਆ।"
ਪਹਿਲੀ ਗੱਲ, ਮਾਸਕੋ ਤੱਕ ਕੋਈ ਜਹਾਜ਼ ਆ ਹੀ ਨਹੀਂ ਸਕਦਾ। ਅਗਰ ਉਹ ਆ ਵੀ ਜਾਂਦਾ ਤੇ ਬੰਬਾਰੀ ਕਰਦਾ ਤਾਂ ਜ਼ਖ਼ਮੀਆਂ ਨੂੰ ਹਸਪਤਾਲ ਪਹੁੰਚਾਓ ਅਤੇ ਪਰੇਡ ਜਾਰੀ ਰੱਖੋ। ਇਸ ਸਾਰੇ ਦਾ ਰਿਵਿਊ ਕਰਨ ਲਈ ਅਤਿਅੰਤ ਗੁਪਤ ਰੂਪ 'ਚ ਸਟਾਲਿਨ ਨੇ ਜਨਰਲ ਨੂੰ ਦੱਸਿਆ ਕਿ ਸੋਵੀਅਤ ਰੂਸ ਕੋਲ 50,000 ਰਾਖਵੇਂ ਫੌਜੀ ਜਵਾਨ ਹਨ, ਪਰ ਉਹਨੇ ਉਹਨੂੰ ਇਹ ਗੱਲ ਅੱਗੇ ਦੱਸਣ ਤੋਂ ਮਨ੍ਹਾ ਕੀਤਾ ਕਿ ਅਗਰ ਮੁਹਾਜ਼ 'ਤੇ ਤਾਇਨਾਤ ਫੌਜੀ ਕਮਾਂਡਰਾਂ ਨੂੰ ਇਹ ਪਤਾ ਲੱਗ ਗਿਆ ਤਾਂ ਉਹ ਇਸ ਰਾਖਵੀਂ ਫੌਜ ਨੂੰ ਹੱਥੋ-ਹੱਥੀਂ ਆਪੋ 'ਚ ਵੰਡ ਲੈਣਗੇ। ਇਤਿਹਾਸਕ ਪਰੇਡ ਤੈਅਸ਼ੁਦਾ ਵਿਉਂਤਬੰਦੀ ਅਨੁਸਾਰ ਨੇਪਰੇ ਚੜ੍ਹੀ। ਮੈਂ ਸੋਚਦਾ ਹਾਂ ਕਿ ਬੁਲੰਦ ਆਵਾਜ਼ 'ਚ ਕੀਤੇ ਗਏ ਇਹਨਾਂ ਸ਼ਾਨਦਾਰ ਮਾਰਚਾਂ ਨੇ ਜਰਮਨਾਂ ਦੇ ਕੰਨਾਂ ਦੇ ਪਰਦੇ ਫਾੜ ਦਿੱਤੇ ਸਨ, ਕਿਉਂਕਿ ਉਹਨਾਂ ਮਾਰਚਾਂ ਦੇ ਨਾਲ-ਨਾਲ ਸੋਵੀਅਤ ਰੂਸ ਦੀ ਅਜਿਹੀ ਤੋਪਖਾਨਾ ਟੁਕੜੀ ਚੱਲ ਰਹੀ ਸੀ, ਜਿਹਦੇ ਬਾਰੇ ਜਰਮਨਾਂ ਨੇ ਕਦੇ ਸੁਣਿਆ ਹੀ ਨਹੀਂ ਸੀ। ਪਰ ਕਮਾਂਡਰ ਇਨ ਚੀਫ਼ ਨੇ ਇੱਕ ਹੋਰ ਗੁਜ਼ਾਰਿਸ਼ ਕੀਤੀ। ਉਹਨੇ ਜ਼ੂਕੋਵ ਨੂੰ ਕਹਿ ਸਟੇਜੀ ਕਲਾਕਾਰਾਂ ਨੂੰ ਸਟੇਜ 'ਤੇ ਪੇਸ਼ਕਾਰੀਆਂ ਕਰਨ ਦਾ ਸੱਦਾ ਦਿੱਤਾ। ਜ਼ੂਕੋਵ ਨੇ ਬੋਲਸ਼ੋਈ ਥੀਏਟਰ ਦੇ ਕਲਾਕਾਰਾਂ ਨੂੰ ਇਹਨਾਂ ਸ਼ਬਦਾਂ ਵਿੱਚ ਅਪੀਲ ਕੀਤੀ: "ਅਜ਼ੀਜ਼ ਸਾਥੀਓ, ਦੁਸ਼ਮਣ ਮਾਸਕੋ ਦੀਆਂ ਬਰੂਹਾਂ 'ਤੇ ਆਣ ਢੁਕਿਆ ਹੈ। ਸਾਨੂੰ ਤੁਹਾਡੀ ਇਮਦਾਦ ਲੋੜੀਂਦੀ ਹੈ। ਇਸ ਮੌਕੇ ਬੋਲਸ਼ੋਈ ਥੀਏਟਰ ਦੇ ਕਲਾਕਾਰਾਂ ਦਾ ਕਾਰਜ ਮੁਹਾਜ਼ 'ਤੇ ਖੁੰਦਕਾਂ 'ਚ ਬੈਠੇ ਸਾਡੇ ਫੌਜੀ ਜਵਾਨਾਂ ਦੀ ਇਖ਼ਲਾਕੀ ਹੌਸਲਾ-ਅਫ਼ਜ਼ਾਈ ਕਰਨਾ ਹੈ। ਇਹਦੇ ਨਾਲ ਹਰ ਫੌਜੀ ਜਵਾਨ ਦੂਣ ਸਵਾਇਆ ਹੋ ਜਾਵੇਗਾ। ਬੋਲਸ਼ੋਈ ਵਿਖੇ ਕੀਤੀ ਜਾਣ ਵਾਲੀ ਇਸ ਪੇਸ਼ਕਾਰੀ ਦਾ ਆਗਾਜ਼ ਇਹ ਸਾਬਤ ਕਰੇਗਾ ਕਿ ਕੰਮ ਜਾਂ ਖ਼ਤਰੇ ਵਾਲੇ ਹਾਲਾਤਾਂ ਅੰਦਰ ਵੀ ਰੂਸ ਨੇ ਆਪਣੇ ਥੀਏਟਰ ਵੀ ਖੋਲ੍ਹ ਦਿੱਤੇ ਹਨ। ਅੱਜ ਮੁਹਾਜ਼ 'ਤੇ ਬੈਠੇ ਫੌਜੀਆਂ ਲਈ ਥੀਏਟਰ ਵਾਲੀ ਕਲਾ ਦੀ ਵੀ ਇੰਨੀ ਹੀ ਲੋੜ ਹੈ, ਜਿੰਨੀ ਸਾਨੂੰ ਰੋਟੀ ਦੀ ਅਤੇ ਖੁੰਦਕਾਂ 'ਚ ਬੈਠੇ ਫੌਜੀ ਨੂੰ ਸਿਗਰਟ ਦੀ।" ਭਾਵੇਂ ਕਿ ਕਲਾਕਾਰ ਖ਼ੁਦ ਵੀ ਔਖਾਂ-ਸੌਖਾਂ ਅਤੇ ਠੰਢ ਆਦਿ ਨਾਲ ਜੂਝ ਰਹੇ ਸਨ, ਪਰ ਉਹਨਾਂ ਦੀ ਪੇਸ਼ਕਾਰੀ ਨੇ ਦਰਸ਼ਕਾਂ ਅੰਦਰ ਰੂਹ ਫੂਕ ਦਿੱਤੀ। ਕਾਜ਼ਾਨ ਰੇਲਵੇ ਸਟੇਸ਼ਨ 'ਤੇ ਕੁਈਬੀਸ਼ੇਵ ਨੂੰ ਸੁਰੱਖਿਅਤ ਕੱਢ ਕੇ ਲਿਜਾਇਆ ਜਾ ਰਿਹਾ ਕਲਾਕਾਰ ਲੇਮੇਸ਼ੇਵ ਟਰੇਨ ਦੇ ਡੱਬੇ 'ਚੋਂ ਬਾਹਰ ਨਿਕਲ ਆਇਆ ਅਤੇ ਕਹਿਣ ਲੱਗਿਆ, "ਮੈਂ ਕੁਈਬੀਸ਼ੇਵ ਕਿਉਂ ਜਾਵਾਂ, ਜਦੋਂ ਕਿ ਸਟਾਲਿਨ ਤਾਂ ਮਾਸਕੋ 'ਚ ਹੀ ਰਹਿ ਰਿਹਾ ਹੈ। ਸਾਨੂੰ ਇੱਥੇ ਹੀ ਰਹਿ ਕੇ ਮੁਹਾਜ਼ ਦੀ ਸੇਵਾ ਕਰਨੀ ਚਾਹੀਦੀ ਹੈ, ਨਾ ਕਿ ਦੇਸ਼ ਦੀਆਂ ਨ੍ਹੇਰੀਆਂ ਖੁੱਡਾਂ 'ਚ ਵੜ ਕੇ ਆਪਣੀ ਜਾਨ ਬਚਾਉਣੀ ਚਾਹੀਦੀ ਹੈ।" ਉਸ ਸ਼ਾਨਦਾਰ ਪੇਸ਼ਕਾਰੀ ਮੌਕੇ ਲਾਲ ਫ਼ੌਜ ਦੇ ਉਹ ਜਵਾਨ ਭਾਵੇਂ ਬੋਲਸ਼ੋਈ ਥੀਏਟਰ 'ਚ ਹਾਜ਼ਰ ਨਹੀਂ ਸਨ, ਪਰ ਉਹਨਾਂ ਨੇ ਇਹ ਪ੍ਰੋਗਰਾਮ ਰੇਡੀਓ 'ਤੇ ਸੁਣਿਆ, ਅਖ਼ਬਾਰਾਂ-ਰਸਾਲਿਆਂ 'ਚ ਪੜ੍ਹਿਆ ਅਤੇ ਮਾਸਕੋ 'ਚ ਘਟਿਆ ਘਟਨਾਕ੍ਰਮ ਆਪਣੇ ਕਮਾਂਡਰਾਂ ਤੋਂ ਸੁਣਿਆ। ਇਹੀ ਸਮਾਂ ਸੀ ਜਦੋਂ ਮਾਸਕੋ ਲਈ ਲੜੀ ਜਾਣ ਵਾਲੀ ਜੱਦੋ-ਜਹਿਦ ਦਾ ਭਵਿੱਖ-ਨਕਸ਼ਾ ਤੈਅ ਹੋਇਆ। ਖ਼ਤਰਾ ਇਸ ਗੱਲ ਦਾ ਸੀ ਕਿ ਜਰਮਨ ਫ਼ੌਜਾਂ ਮੁੜ ਉਲਟ ਹਮਲਾ ਵਿੱਢਣਗੀਆਂ ਅਤੇ ਮਾਸਕੋ ਦੀਆਂ ਬਰੂਹਾਂ 'ਤੇ ਆਣ ਖਲੋਣਗੀਆਂ। ਬਿਨਾਂ ਸ਼ੱਕ ਜ਼ੂਕੋਵ ਦਿਨ ਪੁਰ ਦਿਨ ਰਾਤ ਇਸ ਆਖ਼ਰੀ ਸੰਗਰਾਮ ਦੀ ਤਿਆਰੀ ਕਰ ਰਿਹਾ ਸੀ। ਸਾਰਾ ਦਿਨ ਉਹਦੇ ਦਿਮਾਗ਼ 'ਚ ਇਹੀ ਚੱਕਰੀ ਘੁੰਮੀ ਜਾਂਦੀ, 4 ਦਸੰਬਰ ਨੂੰ ਮੁਹਾਜ਼ ਦੇ ਫੌਜੀ ਕਮਾਂਡਰਾਂ ਦੀ ਇੱਕ ਮੀਟਿੰਗ ਹੋਈ। ਸਟਾਲਿਨ ਨੇ ਫ਼ੋਨ ਕੀਤਾ। ਸਟਾਲਿਨ ਨੂੰ ਸੁਣ ਜ਼ੂਕੋਵ ਦੀਆਂ ਭਵਾਂ ਚੜ੍ਹ ਗਈਆਂ ਅਤੇ ਉਹਦਾ ਰੰਗ ਬੱਗਾ ਹੋ ਗਿਆ। ਅਖ਼ੀਰ 'ਚ ਉਹ ਚਿੱਲਾਇਆ, "ਮੇਰੇ ਸਾਹਮਣੇ ਦੁਸ਼ਮਣ ਦੀਆਂ ਫੌਜਾਂ ਹਨ। ਜਨਰਲ ਹੈੱਡਕੁਆਰਟਰ 'ਚ ਬੈਠਿਆਂ ਨਾਲੋਂ ਮੈਂ ਵਧੀਆ ਨਿਰਣਾ ਲੈਣ ਦੀ ਹਾਲਤ 'ਚ ਹਾਂ।" ਕਮਾਂਡਰ-ਇਨ-ਚੀਫ਼ ਦੇ ਤੌਰ 'ਤੇ ਸਟਾਲਿਨ ਨੇ ਵੀ ਜ਼ੂਕੋਵ ਨੂੰ ਕੁਝ ਗੱਲਾਂ ਕਹੀਆਂ। ਬਿਨਾਂ ਸ਼ੱਕ ਸਟਾਲਿਨ ਅਤੇ ਸੋਵੀਅਤ ਰੂਸ ਦੇ ਦੋਖੀਆਂ ਨੇ ਇਸ ਆਦਾਨ-ਪ੍ਰਦਾਨ 'ਚੋਂ ਹੋਰ ਵਧੇਰੇ ਕੁਝ ਕੱਢਣ ਦੀ ਕੋਸ਼ਿਸ਼ ਕੀਤੀ। ਮੈਂ ਇਸ ਸਵਾਲ ਨੂੰ ਸਪੱਸ਼ਟ ਕਰ ਦਿੰਦਾ ਹਾਂ। ਕਮਾਂਡਰ ਓਰਲੋਵ 1937 ਤੋਂ 1953 ਤੱਕ ਸਟਾਲਿਨ ਦੇ ਨਾਲ ਰਿਹਾ, ਅਰਥਾਤ ਉਸਨੂੰ ਸਟਾਲਿਨ ਦੀ ਸ਼ਖ਼ਸੀਅਤ ਬਾਰੇ ਦੱਸਣ ਦਾ ਵਧੇਰੇ ਅਧਿਕਾਰ ਹੈ, ਕਿਉਂਕਿ ਉਹ ਹੋਰਨਾਂ ਨਾਲੋਂ ਸਟਾਲਿਨ ਦੇ ਲਗਭਗ 99% ਵਧੇਰੇ ਨਜ਼ਦੀਕ ਰਿਹਾ। ਉਹਦਾ ਕਹਿਣਾ ਸੀ, ਸਟਾਲਿਨ ਨੂੰ ਉਹ ਲੋਕ ਪਸੰਦ ਨਹੀਂ ਸਨ ਜਿਹੜੇ ਆਪਣੀ ਹਕੀਕੀ ਨੁਕਤਾਚੀਨੀਆਂ ਅਤੇ ਦਲੀਲਾਂ ਨਾਲ ਆਪਣੀ ਪ੍ਰਤੀਬੱਧਤਾ ਪ੍ਰਤੀ ਖਰੇ ਨਹੀਂ ਉਤਰਦੇ ਜਾਂ ਉਹ ਲੋਕ ਜੋ ਹਮੇਸ਼ਾ ਹਾਂ 'ਚ ਹਾਂ ਮਿਲਾਉਣ ਵਾਲੇ ਸਨ, ਤੇਰਾ ਕਿਹਾ ਸਿਰ ਮੱਥੇ। ਉਹ ਹਮੇਸ਼ਾ ਅਜਿਹੇ ਮਦਦਗਾਰਾਂ ਬਾਬਤ ਕਹਿੰਦਾ ਹੁੰਦਾ ਸੀ, ਅਜਿਹੇ ਸਲਾਹਕਾਰਾਂ ਦੀ ਕੋਈ ਲੋੜ ਨਹੀਂ ਜਾਂ ਉਹਨਾਂ ਲੋਕਾਂ ਦੀ ਕਿਸੇ ਸਲਾਹ ਦੀ ਕੋਈ ਲੋੜ ਨਹੀਂ। ਜਦ ਮੈਨੂੰ ਇਹਦਾ ਪਤਾ ਲੱਗਿਆ ਕਿ ਮੈਂ ਅਕਸਰ ਉਹਦੇ ਨਾਲ ਬਹਿਸਦਾ ਹੁੰਦਾ ਸੀ ਅਤੇ ਉਹਦੇ ਨਾਲ ਅਸਹਿਮਤ ਹੁੰਦਾ ਹੁੰਦਾ ਸੀ। ਸਾਡੀ ਵਾਰਤਾਲਾਪ ਦੇ ਅਖ਼ੀਰ 'ਚ ਸਟਾਲਿਨ ਹਮੇਸ਼ਾ ਕਹਿੰਦਾ ਹੁੰਦਾ ਸੀ, ਠੀਕ ਹੈ, ਮੈਂ ਇਹਦੇ 'ਤੇ ਗੌਰ ਕਰਾਂਗਾ। ਜਿਹੜੇ ਲੋਕ ਉਹਦੇ ਵੱਲ ਭੱਜੇ ਆਉਂਦੇ ਸਨ ਜਾਂ ਹੱਥ 'ਚ ਟੋਪੀ ਫੜੀ ਦੁਚਿੱਤੀ 'ਚ ਕੰਮ ਕਰਨ ਵਾਲਿਆਂ ਬਾਰੇ ਪਤਾ ਲੱਗਣ 'ਤੇ ਉਹ ਉਹਨਾਂ ਨੂੰ ਕਦੇ ਵੀ ਪਸੰਦ ਨਹੀਂ ਸੀ ਕਰਦਾ। ਉਹਦੇ ਕੋਲ ਹਮੇਸ਼ਾ ਕਿਸੇ ਵੀ ਸਮੇਂ ਸਾਫ਼ ਸਪੱਸ਼ਟਤਾ ਨਾਲ ਜਾਣਾ ਹੁੰਦਾ ਸੀ। ਉਹਦਾ ਦਫ਼ਤਰ ਕਦੇ ਵੀ ਬੰਦ ਨਹੀਂ ਹੁੰਦਾ ਸੀ। ਇੱਥੇ ਮੈਂ ਆਪਣੀ ਇਸ ਸੋਚ ਦੀ ਇੱਕ ਹੋਰ ਮਿਸਾਲ ਦਿੰਦਾ ਹਾਂ। ਸਟਾਲਿਨ ਦੀ ਮਕਾਰ ਜ਼ੂਕੋਵ ਪ੍ਰਤੀ ਉਹਦੀ ਸਿੱਧੇ ਮੱਥੇ ਟੱਕਰਨ ਅਤੇ ਦੇਸ਼ ਭਗਤੀ ਕਰਕੇ ਅਥਾਹ ਆਦਰ-ਭਾਵ ਅਤੇ ਸ਼ਲਾਘਾ ਸੀ। ਸਟਾਲਿਨ ਦੇ ਦਿਲ 'ਚ ਉਹ ਹਮੇਸ਼ਾ ਹੀ ਇੱਕ ਆਦਰਯੋਗ ਪ੍ਰਾਹੁਣਾ ਸੀ। ਅਗਲੇ ਦਿਨ ਜ਼ੂਕੋਵ ਨਾਲ ਆਏ ਆਪਣੇ ਛੋਟੇ ਜਿਹੇ ਮਤਭੇਦਾਂ ਬਾਰੇ ਗੌਰ ਕਰਨ ਉਪਰੰਤ ਸਟਾਲਿਨ ਨੇ ਜ਼ੂਕੋਵ ਨੂੰ ਫ਼ੋਨ ਕਰਕੇ ਪੁੱਛਿਆ, ਕਾਮਰੇਡ ਜ਼ੂਕੋਵ, ਮਾਸਕੋ ਦਾ ਕੀ ਬਣਿਆ? ਕਾਮਰੇਡ ਸਟਾਲਿਨ, ਮਾਸਕੋ? ਅਸੀਂ ਮਾਸਕੋ ਨਹੀਂ ਛੱਡਾਂਗੇ। ਇਸ ਗੱਲ ਨੂੰ ਜਾਰਜੀ ਕੌਂਸਤਾਂਤੀਨੋਵਿਚ ਦੇ ਲਫ਼ਜ਼ਾਂ ਨੇ ਹੋਰ ਪੁਖ਼ਤਾ ਕੀਤਾ। ਤਾਂ ਫਿਰ ਮੈਂ ਇੱਕ ਦੋ ਘੰਟੇ ਸੌਂ ਲਵਾਂ? ਹਾਂ ਕਾਮਰੇਡ ਸਟਾਲਿਨ, ਤੂੰ ਸੌਂ ਜਾ। ਹਾਂ, ਜੰਗ ਵਾਲੇ ਸਮਿਆਂ 'ਚ ਆਪਣੇ ਆਲੇ-ਦੁਆਲੇ ਮੌਜੂਦ ਲੋਕਾਂ ਨੂੰ ਪਹਿਚਾਣ ਸਕਣ ਦੇ ਸਟਾਲਿਨ ਸਮਰੱਥ ਸੀ। ਲਓ ਜੀ ਸਾਥੀਓ, ਇਹ ਕਿਤਾਬ ਦਾ ਪੰਜਵਾਂ ਭਾਗ ਪੂਰਾ ਹੋਇਆ ਤੇ ਆਪਣੀ ਪੇਸ਼ਕਸ਼ ਦੇ ਅੱਠਵੇਂ ਭਾਗ ਦੇ ਵਿੱਚ ਆਪਾਂ ਇਸ ਕਿਤਾਬ ਦਾ ਛੇਵਾਂ ਭਾਗ ਪੜ੍ਹਾਂਗੇ। ਲਾਲ ਸਲਾਮ ਸਾਥੀਓ।